ਹਾਂਜੀ ਕਿਸਾਨ ਭਰਾ, ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਖੜ੍ਹੇ ਹਾਂ ਜੀ ਬਰਨਾਲਾ ਸ਼ਹਿਰ ਦੀ ਦਾਣਾ ਮੰਡੀ ਦੇ ਵਿੱਚ। ਆਪਾਂ ਗੱਲ ਕਰਦੇ ਹਾਂ ਜੋ ਆੜ੍ਹਤੀਆਂ ਤੇ ਸਰਕਾਰ ਦੇ ਵਿਚਾਲੇ ਮੀਟਿੰਗਾਂ ਚੱਲ ਰਹੀਆਂ ਹਨ, ਉਹਨਾਂ ਦਾ ਹਜੇ ਤੱਕ ਕੋਈ ਵੀ ਫੈਸਲਾ ਪੰਜਾਬ ਸਰਕਾਰ ਵੱਲੋਂ ਪੱਕੇ ਤੌਰ 'ਤੇ ਕੋਈ ਵੀ ਫੈਸਲਾ ਨਹੀਂ ਲਿਆ ਗਿਆ। ਆੜ੍ਹਤੀਆਂ ਤੇ ਮਜ਼ਦੂਰਾਂ ਵੱਲੋਂ ਰੋਸ ਮੁਜ਼ਾਹਰੇ ਕੱਢੇ ਜਾ ਰਹੇ ਹਨ। ਅਤੇ ਬਾਕੀ ਤੁਸੀਂ ਆਹ ਦੇਖ ਲਓ ਜੀ, ਕਿਸਾਨ ਤੁਹਾਡੇ ਸਾਹਮਣੇ ਝੋਨਾ ਵੱਢ ਕੇ ਮੰਡੀ ਦੇ ਵਿੱਚ ਲਿਆਉਣ ਲੱਗ ਗਏ ਨੇ, ਕਿਉਂਕਿ ਕਿਸਾਨਾਂ ਦੀ ਮਜਬੂਰੀ ਬਣ ਗਈ। ਹੁਣ ਝੋਨਾ ਪੱਕਿਆ ਪਿਆ ਹੈਗਾ, ਘਰਾਂ ਦੇ ਵਿੱਚ ਇੰਨਾ ਝੋਨਾ ਲਾ ਨਹੀਂ ਸਕਦੇ, ਲਿਆਉਣਾ ਤਾਂ ਆਖਰਕਾਰ ਉਹਨਾਂ ਨੂੰ ਮੰਡੀਆਂ ਦੇ ਵਿੱਚ ਹੀ ਪੈਣਾ ਗਾ। ਹੁਣ ਦੇਖਿਆ ਇਹ ਜਾਵੇਗਾ ਕਿ ਹੁਣ ਝੋਨਾ ਤੁਲਦਾ ਜਾਂ ਨਹੀਂ ਤੁਲਦਾ, ਹਾਲੇ ਕਿੰਨਾ ਟਾਈਮ ਕਿਸਾਨ ਨੂੰ ਮੰਡੀ ਦੇ ਵਿੱਚ ਬੈਠਣਾ ਪਵੇਗਾ। ਬਾਕੀ ਹਾਲੇ ਤੇ ਕੋਈ ਨਾ ਤਾਂ ਹਾਲੇ ਬੋਲੀ ਆਈ ਆ, ਨਾ ਹੀ ਹਾਲੇ ਆੜ੍ਹਤੀਏ ਰੁੱਖ ਕਰਦੇ ਨੇ ਖਰੀਦਣ ਦਾ। ਹਾਲੇ ਤਾਂ ਤਕਰੀਬਨ ਸੁਕਾਉਣ ਲਈ ਕਿਹਾ ਜਾਂਦਾ ਕਿ ਝੋਨਾ ਤੁਸੀਂ ਵੱਧ ਤੋਂ ਵੱਧ ਸੁਕਾਓ ਪਹਿਲਾਂ, ਫੇਰ ਕਿਤੇ ਦੇਖਾਂਗੇ। ਉਦੋਂ ਬਾਅਦ ਹਾਲੇ ਜਿੰਨਾ ਚਿਰ ਹੜਤਾਲ ਨਹੀਂ ਖੁੱਲ੍ਹਦੀ ਆੜ੍ਹਤੀਆਂ ਦੀ, ਫੇਰ ਤੋਲਿਆ ਜਾਊਗਾ ਜੀ। ਇਹ ਸਾਰੀਆਂ ਗੱਲਾਂ ਦੇ ਵਿੱਚ ਜ਼ਿਮੀਂਦਾਰ ਮਾਰਿਆ ਜਾਂਦਾ ਹੈਗਾ, ਕਿਉਂਕਿ ਜੇਕਰ ਨਹੀਂ ਵੱਢਦਾ ਤਾਂ ਝੋਨਾ ਵਾਹਣ ਦੇ ਵਿੱਚ ਖਰਾਬ ਹੁੰਦਾ, ਜੇ ਵੱਢਦਾ ਤਾਂ ਮੰਡੀ ਦੇ ਵਿੱਚ ਰੁਲਦਾ ਗਾ। ਅਗਲੀ ਵੀਡੀਓ 'ਚ ਆਪਾਂ ਫੇਰ ਮਿਲਦੇ ਹਾਂ ਜੀ। ਧੰਨਵਾਦ ਵੀਡੀਓ ਦੇਖਣ ਲਈ।